ਇਸ ਬਾਈ ਦਾ ਆਹ ਦੇਸੀ ਤਰੀਕਾ ਬਾਹਲਾ ਵਧੀਆ ਲੱਗਦਾ ਯਾਰ, ਸੁਣੋ, ਬਾਹਲਾ ਆਨੰਦ ਆਉਂਦਾ ਤੇ ਸੱਚ ਗਾਇਆ, ਸੁਣੋ ਸਾਰੇ।
ਹਾਏ ਏਸੀਆਂ ਦੀ ਗਿਣਤੀ ਵਧਾਈ ਜਾਂਦੇ ਆਂ, ਸੋਚਿਓ ਕਿ ਕਿੱਧਰ ਨੂੰ ਜਾਈ ਜਾਂਦੇ ਆਂ। ਬੱਚਿਆਂ ਦੇ ਬੀਮੇ ਵੀ ਕਰਾਈ ਜਾਂਦੇ ਆਂ। ਜੇ ਪੀਣ ਲਈ ਪਾਣੀ ਅਤੇ ਹਵਾ ਨਾ ਰਹੀ, ਕੀ ਦੱਸ ਪੈਸਿਆਂ ਨਾਲ ਜ਼ਿੰਦਗੀ ਜਿਉਣਗੇ? ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਜੇ ਸੁੱਕ ਗਿਆ ਪਾਣੀ ਤੇ ਹਵਾ ਮੁੱਕ ਗਈ, ਲਾਈਟ ਜੀ ਨਾ ਲਵੋ ਮੇਰੀ ਗੱਲ ਨੂੰ। ਬੋਤਲਾਂ ਦਾ ਪਾਣੀ ਕਿੰਨੇ ਦਿਨ ਚੱਲੂਗਾ ਵੇ, ਫੇਰ ਲੱਭਦੇ ਫਿਰਾਂਗੇ ਆਪਾਂ ਜਲ ਨੂੰ। ਬੋਤਲਾਂ ਦਾ ਪਾਣੀ ਕਿੰਨੇ ਦਿਨ ਚੱਲੂਗਾ ਵੇ, ਫੇਰ ਲੱਭਦੇ ਫਿਰਾਂਗੇ ਆਪਾਂ ਜਲ ਨੂੰ। ਜਿੱਦਾਂ ਪੈਟਰੋਲ ਪੰਪ ਲੱਗੇ ਪੈਟਰੋਲ ਦੇ ਤੇ ਹਵਾ ਦੇ ਵੀ ਛੇਤੀ ਹੀ ਲਵਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਬੰਦੇ ਦੇ ਵਜੂਦ ਨੂੰ ਵੀ ਬਹੁਤ ਵੱਡਾ ਖਤਰਾ ਏ, ਕਰ ਲਵੋ ਨੋਟ ਮੇਰੀ ਗੱਲ ਜੀ। ਘਰੇ ਫਿਲਟਰ ਲਾਉਣਾ ਅਤੇ ਏਸੀ ਵਿੱਚ ਸੌਣਾ, ਮੈਨੂੰ ਲੱਗੇ ਇਹ ਤਾਂ ਮਸਲੇ ਦਾ ਹੱਲ ਨੀ। ਘਰੇ ਫਿਲਟਰ ਲਾਉਣਾ ਅਤੇ ਏਸੀ ਵਿੱਚ ਸੌਣਾ, ਮੈਨੂੰ ਲੱਗੇ ਇਹ ਤਾਂ ਮਸਲੇ ਦਾ ਹੱਲ ਨੀ। ਫੇਕ ਚੀਜ਼ ਲੰਮਾ ਟਾਈਮ ਚੱਲਦੀ ਨੀ ਹੁੰਦੀ, ਬੈਠੋ ਸਿਆਣਿਆਂ 'ਚ ਗੱਲ ਸਮਝਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਓ ਕਮਰੇ 'ਚ 15 ਤੇ ਬਾਹਰ 45, ਬਹੁਤ ਵੱਡਾ ਏ ਫਰਕ ਤਾਪਮਾਨ 'ਚ। ਉਹਨਾਂ ਬਾਰੇ ਸੋਚੋ ਜਿਹੜੇ ਸੜਕਾਂ ਤੇ ਸੌਂਦੇ ਵੀਰੇ ਰਾਤ ਨੂੰ ਜੀ ਖੁੱਲ੍ਹੇ ਆਸਮਾਨ 'ਚ। ਉਹਨਾਂ ਬਾਰੇ ਸੋਚੋ ਜਿਹੜੇ ਸੜਕਾਂ ਤੇ ਸੌਂਦੇ ਵੀਰੇ ਰਾਤ ਨੂੰ ਜੀ ਖੁੱਲ੍ਹੇ ਆਸਮਾਨ 'ਚ। ਬੰਗਾਂ ਵਾਲਿਆ ਓਏ ਚਿੱਲ ਕਰ ਲਿਆ ਰੂਮ, ਘਰ ਜਿਹਦੇ ਕੋਲ ਹੈ ਨੀ ਕਿੱਥੇ ਜਾਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ ਹਾੜਾ ਕੁਦਰਤ ਸਾਂਭ ਲੋ ਲੋਕੋ, ਨਹੀਂ ਤਾਂ ਆਉਣ ਵਾਲੇ ਨਿਆਣੇ ਕੁਰਲਾਉਣਗੇ। ਹਾੜਾ।